ਇੱਕ ਪਾਸੇ ਜਿੱਥੇ ਦਿੱਲੀ ਵਿਖੇ ਕੇਂਦਰ ਸਰਕਾਰ ਦੇ ਵਿਰੋਧ ਵਿੱਚ punjab ਦੇ ਕਿਸਾਨ ਮਜ਼ਦੂਰ ਖੇਤੀ ਕਾਨੂੰਨ ਰੱਦ ਕਰਵਾਉਣ ਲਈ ਕਰੀਬ ਡੇਢ ਮਹੀਨੇ ਤੋਂ ਸੰਘਰਸ਼ ਕਰ ਰਹੇ ਹਨ, ਉੱਥੇ ਹੀ ਦੇਸ਼ ਭਰ ਦੇ ਨਾਲ-ਨਾਲ ਵਿਦੇਸ਼ ਵਿੱਚ ਵਸਦੇ ਪੰਜਾਬੀ ਵੀ ਧਰਨਾਕਾਰੀਆਂ ਦਾ ਤਨੋਂ ਮਨੋਂ ਧਨੋਂ ਦਿਲ ਖੋਲ੍ਹ ਕੇ ਸਹਿਯੋਗ ਕਰ ਰਹੇ ਹਨ, ਤਾਂ ਕਿ ਅੱਤ ਦੀ ਠੰਡ ਦੇ ਬਾਵਜੂਦ ਕਿਸਾਨੀ ਅੰਦੋਲਨ ਤੇ ਬੈਠੇ ਯੋਧਿਆਂ ਨੂੰ ਹੌਸਲਾ ਅਤੇ ਹਰ ਤਰ੍ਹਾਂ ਦੀ ਮਦਦ ਮਿਲ ਸਕੇ ਅਤੇ ਇਹ ਇਤਿਹਾਸਕ ਅੰਦੋਲਨ ਨੂੰ ਫਤਿਹ ਪ੍ਰਾਪਤ ਹੋਵੇ। ਅੱਜ ਹਲਕਾ ਫਿਲੌਰ ਦੇ ਪਿੰਡ ਧੁਲੇਤਾ ਤੋਂ ਵੀ NRI ਹਲਕਾ ਬੰਗਾ ਦੇ ਸਹਿਯੋਗ ਨਾਲ ਇੱਕ ਟਰਾਲੀ ਸੁੱਕਾ ਰਾਸ਼ਨ ਅਤੇ ਕਿਸਾਨ ਮਜ਼ਦੂਰ ਦਿੱਲੀ ਨੂੰ ਰਵਾਨਾ ਹੋਏ। ਇਸ ਮੌਕੇ ਦਾਨੀ ਸੱਜਣਾ ਨੇ ਕਿਹਾ ਕਿ ਇਹ ਕੇਂਦਰ ਸਰਕਾਰ ਨਾਲ ਇਤਿਹਾਸਕ ਟੱਕਰ ਹੈ, ਇਸ ਲਈ ਸਾਰੇ ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਇਸ ਮੌਕੇ NRI ਹਲਕਾ ਬੰਗਾ ਵੱਲੋਂ 10,000 ਰੁਪਏ ਸਹਿਯੋਗ ਵੀ ਕੀਤਾ ਗਿਆ। ਇਸ ਮੌਕੇ ਕਿਸਾਨ ਮਜ਼ਦੂਰ ਏਕਤਾ ਦੇ ਨਾਅਰੇ ਵੀ ਲਗਾਏ ਗਏ। ਇਸ ਮੌਕੇ ਪਰਮਿੰਦਰ ਸਿੰਘ ਗਰਚਾ, ਸਤਨਾਮ ਸਿੰਘ, ਸੁਲੱਖਣ ਸਿੰਘ ਰਟੈਂਡਾ, ਜੈਪਾਲ ਜੋਸ਼ੀ, ਭਗਵੰਤ ਸਿੰਘ ਸੈਲਾ, ਪ੍ਰਗਟ ਸਿੰਘ ਸਾਬਕਾ ਸਰਪੰਚ, ਮਲਕੀਤ ਸਿੰਘ, ਮਨਜਿੰਦਰ ਸਿੰਘ, ਓਂਕਾਰ ਸਿੰਘ, ਸੰਦੀਪ ਸਿੰਘ, ਸੁਰਿੰਦਰ ਸਿੰਘ ਤੋਂ ਇਲਾਵਾ ਹੋਰ ਵੀ ਪਤਵੰਤੇ ਸੱਜਣ ਮੌਜੂਦ ਸਨ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜੈ ਜਵਾਨ, ਜੈ ਕਿਸਾਨ! ਜੈ ਜਵਾਨ, ਜੈ ਕਿਸਾਨ! ਜੋ ਬੋਲੇ ਸੋ ਨਿਹਾਲ!
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਧੁਲੇਤਾ, ਜ਼ਿਲ੍ਹਾ ਜਲੰਧਰ ਦੇ ਪਿੰਡ ਵਾਸੀਆਂ ਵੱਲੋਂ ਤੇ NRI ਵਾਸੀਆਂ ਵੱਲੋਂ ਜੋ ਕਿ ਕਿਸਾਨੀ ਸੰਘਰਸ਼ ਦਿੱਲੀ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਹੈ, ਉਸ ਦੇ ਸੰਬੰਧ ਵਿੱਚ ਅੱਜ ਇਹ ਮੇਰੇ ਹਿਸਾਬ ਨਾਲ ਪੰਜਵਾਂ ਛੇਵਾਂ ਜਥਾ ਪਿੰਡ ਧੁਲੇਤਾ ਤੋਂ ਜਾ ਰਿਹਾ ਹੈ, ਜੋ ਕਿ ਰਾਸ਼ਨ ਦੀਆਂ ਰਸਤਾਂ, ਪਾਣੀ ਦੀਆਂ ਰਸਤਾਂ, ਬਾਕੀ ਹੋਰ ਜੋ ਸਮੱਗਰੀ ਲੈ ਕੇ ਇਹ ਵੀਰ ਜਾ ਰਹੇ ਨੇ। ਇਹਨਾਂ ਵੀਰਾਂ ਨੂੰ ਸਹਿਯੋਗ ਬਾਹਰੋਂ ਪ੍ਰਵਾਸੀ ਭਰਾਵਾਂ ਦਾ ਤੇ ਪਿੰਡ ਵਾਸੀਆਂ ਵੱਲੋਂ ਵੀ ਸਹਿਯੋਗ ਹੈ। ਅਸੀਂ ਬੰਗਾ ਹਲਕਾ ਦੇ NRI ਭਰਾਵਾਂ ਵੱਲੋਂ ਜੋ ਵੀ ਸਾਡੇ ਇਲਾਕੇ ਦੇ ਵਿੱਚ ਟਰਾਲੀਆਂ ਜਾਂਦੀਆਂ ਨੇ ਸਾਡੇ ਸਾਰੇ ਏਰੀਆ ਦੇ ਵਿੱਚੋਂ, ਉਹਨਾਂ ਨੂੰ ਬੰਗਾ ਹਲਕਾ ਦੇ NRI ਵੱਲੋਂ ਹਰੇਕ ਟਰਾਲੀ ਨੂੰ 10,000 ਰੁਪਇਆ ਜੋ ਕਿ ਉਹਨਾਂ ਦਾ ਖਰਚ ਦਾ ਦਿੱਤਾ ਜਾਂਦਾ ਹੈ। ਅਸੀਂ ਸਮੂਹ ਜਿੰਨੇ ਵੀ ਵੀਰ ਇਸ ਪਿੰਡ ਦੇ ਵੀ ਨੇ ਔਰ ਇਲਾਕੇ ਦੀਆਂ ਸੰਗਤਾਂ ਨੇ ਤੇ ਬੰਗਾ ਹਲਕੇ ਦੇ ਜੋ ਵੀ NRI ਵੀਰ ਨੇ, ਇਹ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਚੱਲ ਰਿਹਾ, ਉਸ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਹਰ ਪੱਖੋਂ ਆਪ ਵੀ ਜਾ ਚੁੱਕੇ ਨੇ ਔਰ ਜੋ ਸਾਡੇ ਵੀਰ ਬਾਹਰ ਬੈਠੇ ਨੇ, ਉਹਨਾਂ ਦਾ ਪੂਰਨ ਸਹਿਯੋਗ ਆ ਇਸ ਦੇ ਨਾਲ, ਤਾਂ ਕਿ ਜੋ ਇਹ ਕਿਸਾਨੀ ਸੰਘਰਸ਼ ਚੱਲ ਰਿਹਾ, ਇਸ ਦੀ ਜਿੱਤ ਪ੍ਰਾਪਤ ਹੋਵੇ। ਬਹੁਤ ਹੀ ਸ਼ਲਾਘਾਯੋਗ ਹੈ, ਉੱਥੇ ਜਾ ਕੇ ਗਰਾਊਂਡ ਤੇ ਪਤਾ ਲੱਗਦਾ ਵੀ ਕਿੱਦਾਂ ਸਾਡੇ ਵੀਰ ਉੱਥੇ ਡਟੇ ਹੋਏ ਨੇ। ਉਹਨਾਂ ਦਾ ਪੂਰਨ ਸਹਿਯੋਗ ਔਰ ਪੂਰਾ ਦ੍ਰਿੜ ਇਰਾਦੇ ਨਾਲ ਬੈਠੇ ਨੇ। ਸੋ ਦੁਬਾਰਾ ਫੇਰ ਅਸੀਂ ਇਹਨਾਂ ਦਾ, ਭਰਾਵਾਂ ਦਾ, NRI ਹਲਕਾ ਬੰਗਾ ਵੱਲੋਂ ਧੰਨਵਾਦ ਕਰਦੇ ਹਾਂ, ਜੋ ਕਿ ਇਸ ਸੰਘਰਸ਼ ਦੇ ਵਿੱਚ ਹਿੱਸਾ ਪਾਉਣ ਚੱਲੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ। ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ, ਜੀ ਹਾਂ, 3D wallpaper ਦੇ ਨਾਲ। ਮਨ ਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ 3D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ 01826266062 ਅਤੇ 9855092934।